Sankat mochan ਚੈਨਲ ਦੇ ਨਾਲ ਜੁੜੀ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਸਵਾਗਤ ਤੇ ਧੰਨਵਾਦ ਹੈ। ਅੱਜ ਆਪਾਂ ਜਿਹੜਾ ਸ਼ਬਦ ਇੱਥੇ ਸਮਝਣਾ ਹੈ ਪਿਆਰਿਓ, ਇਹ ਸ਼ਬਦ ਨੂੰ ਆਪਾਂ ਵਿਚਾਰਾਂਗੇ, ਕਿਹੜੀ ਵਿਧੀ ਨਾਲ ਇਸ ਸ਼ਬਦ ਦਾ ਜਾਪ ਕਰਨਾ ਹੈ, ਕਿਹੜੀ ਵਿਧੀ ਨਾਲ ਇਸ ਸ਼ਬਦ ਨੂੰ ਧਿਆਵਣਾ ਹੈ, ਕਿਹੜੀ ਵਿਧੀ ਨਾਲ ਇਸ ਸ਼ਬਦ ਦਾ ਜਾਪ ਕਰਨਾ ਹੈ ਔਰ ਕਾਹਦੇ ਵਾਸਤੇ ਕਰਨਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਸਭ ਕੁਝ ਆਪਾਂ ਸਮਝਾਂਗੇ। ਪਿਆਰਿਓ, ਇਸ ਪੂਰੇ ਸ਼ਬਦ ਨੂੰ ਆਪਾਂ ਵਿਚਾਰਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਹਾਜ਼ਰੀਆਂ ਲਗਵਾਈਏ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਨੂੰ ਤੜਕੇ ਅੰਮ੍ਰਿਤ ਵੇਲੇ ਉੱਠ ਕੇ ਧਿਆਵਣਾ ਹੈ, ਜਪਣਾ ਹੈ, ਇਹਦਾ ਨਿਤਨੇਮ ਕਰਨਾ ਹੈ, ਪਾਠ ਕਰਨਾ ਹੈ। ਗੁਰਮੁਖ ਪਿਆਰਿਓ, ਇਹ ਸ਼ਬਦ ਨੂੰ ਵਿਚਾਰਨਾ ਹੈ, ਇਹ ਸ਼ਬਦ ਦਾ ਨਿਰੰਤਰ ਜਾਪ ਕਰਨਾ ਹੈ, ਇਹ ਸ਼ਬਦ ਦਾ ਨਿਰੰਤਰ ਪਾਠ ਕਰਨਾ ਹੈ। ਕਲੇਸ਼ ਦੂਰ ਹੋਣਗੇ, ਚਾਹੇ ਤਨ ਦੇ ਕਲੇਸ਼ ਨੇ, ਮਨ ਦੇ ਕਲੇਸ਼ ਨੇ, ਕਿਸੇ ਨਾਲ ਵੀ ਕੋਈ ਕਲੇਸ਼ ਹੈ, ਜਿਹੜੇ ਵੀ ਕਲੇਸ਼ ਨੇ, ਲੜਾਈਆਂ ਨੇ, ਝਗੜੇ ਨੇ, ਸਭ ਦੂਰ ਹੋ ਜਾਇਆ ਕਰਦੇ ਨੇ। ਸਭ ਤੋਂ ਵੱਡੀ ਗੱਲ ਹੈ ਵੀ ਜੇ ਮਨ ਦੇ ਕਲੇਸ਼ ਦੂਰ ਨੇ, ਮਨ ਦੇ ਵਿੱਚੋਂ ਕਲੇਸ਼ ਹਟ ਗਏ ਤੇ ਸਭ ਕੁਝ ਹੀ ਹਟ ਗਿਆ ਹੈ। ਮਨ ਦੇ ਵਿੱਚੋਂ ਕਲੇਸ਼ ਹਟ ਗਏ ਤੇ ਉਹ ਸਭ ਹਟ ਗਏ। ਤੇ ਆਪਾਂ ਇਹ ਗੱਲ ਜ਼ਰੂਰ ਯਾਦ ਰੱਖੀਏ ਖਾਂ ਕਿ ਜੇ ਤਨ ਸਾਡਾ ਰੋਗੀ ਹੋਵੇ, ਮਨ ਅਰੋਗ ਹੋਵੇ ਤੇ ਸਰੀਰ ਮਾਇਨੇ ਨਹੀਂ ਰੱਖਦਾ, ਸਰੀਰ ਠੀਕ ਹੋ ਜਾਂਦਾ ਹੈ। ਜੇ ਸਰੀਰ ਠੀਕ ਹੋ ਜਾਏ, ਮਨ ਰੋਗੀ ਹੋ ਜਾਏ, ਫਿਰ ਉਹਦੀ ਕੋਈ ਦਵਾਈ ਨਹੀਂ ਹੈ। ਉਹਦੀ ਦਵਾਈ ਫਿਰ ਸਤਿਗੁਰੂ ਕੋਲ ਹੈ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇਹ ਗੱਲ ਯਾਦ ਰੱਖਿਓ ਵੀ ਗੁਰੂ ਸਭ ਤੋਂ ਵੱਡਾ ਵੈਦ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਭ ਤੋਂ ਵੱਡੇ ਵੈਦ ਹਨ। ਔਰ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝੀਆਂ ਕਰਨਾ ਹੈ, ਉਹ ਬੇਨਤੀਆਂ ਅਤੀ ਜ਼ਰੂਰੀ ਨੇ। ਕਲੇਸ਼ ਦੂਰ ਹੋਣਗੇ, ਇਹ ਸ਼ਬਦ ਦਾ ਜਾਪ ਕਰਨਾ ਹੈ ਅੰਮ੍ਰਿਤ ਵੇਲੇ ਸਾਫ਼ ਵਸਤਰ ਪਹਿਨ ਕੇ, ਤੇ ਇਸ ਦਾ ਜਾਪ ਰੋਜ਼ਾਨਾ ਕਰਨਾ ਹੈ 31 ਵਾਰ, ਔਰ ਦਿਨ ਤੁਸੀਂ ਜਿੰਨੇ ਮਰਜ਼ੀ ਕਰ ਲਿਓ, 20 ਦਿਨ ਕਰ ਲਓ, 21 ਦਿਨ ਕਰ ਲਓ, 31 ਕਰ ਲਓ, 51, 101 ਦਿਨ ਕਰ ਲਓ, ਰੋਜ਼ ਜਾਪ ਕਰਨਾ ਹੈ ਤੇ ਸਤਿਗੁਰੂ ਦੀ ਕਿਰਪਾ, ਸਤਿਗੁਰੂ ਦੀ ਰਹਿਮਤ 100% ਵਰਤਣੀ ਹੈ। ਆਓ ਪਹਿਲਾਂ ਆਪਾਂ ਇਸ ਸ਼ਬਦ ਦਾ ਮੂਲ ਰੂਪ ਦੇ ਵਿੱਚ ਪਾਠ ਕਰੀਏ। ਪਹਿਲਾਂ ਤੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾ। ਗਏ ਕਲੇਸ਼ ਰੋਗ ਸਭ ਨਾਸੇ, ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਆਰਾਧੋ ਸੁਆਮੀ, ਪੂਰਨ ਘਾਲ ਹਮਾਰੀ। ਹਰ ਜੀਉ ਤੂੰ ਸੁਖ ਸੰਪਤ ਰਾਸ, ਰਾਖ ਲੈਹੋ ਭਾਈ ਮੇਰੇ ਕੋ। ਪ੍ਰਭ ਆਗੈ ਅਰਦਾਸ। ਰਹਾਉ। ਜੋ ਮਾਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਜੋ ਮਾਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ।
ਇਹ ਜਿਹੜਾ ਸ਼ਬਦ ਸੋਰਠ ਰਾਗ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਸ਼ਬਦ ਹੈ। ਗੁਰਮੁਖ ਪਿਆਰਿਓ, ਪਾਤਸ਼ਾਹ ਇਹਦੇ ਵਿੱਚ ਕਹਿੰਦੇ ਨੇ, ਜਿਸ ਵੀ ਮਨੁੱਖ ਉੱਤੇ ਹੇ ਭਾਈ ਪਿਆਰੇ ਪ੍ਰਭੂ ਨੇ ਮਿਹਰ ਕਰ ਦਿੱਤੀ, ਉਹਦੇ ਸਾਰੇ ਕਲੇਸ਼ ਦੂਰ ਹੋ ਗਏ, ਰੋਗ ਦੂਰ ਹੋ ਗਏ, ਸਾਰੇ ਕਲੇਸ਼ ਦੂਰ ਹੋ ਗਏ। ਹੇ ਭਾਈ, ਉਸ ਮਾਲਕ ਪ੍ਰਭੂ ਨੂੰ ਅੱਠੇ ਪਹਿਰ ਯਾਦ ਕਰਿਆ ਕਰ। ਮਿਹਨਤ ਜ਼ਰੂਰ ਸਫਲ ਹੁੰਦੀ ਹੈ ਸਾਡੇ ਜੀਵਾਂ ਦੀ, ਜੇ ਅਸੀਂ ਕਰਾਂਗੇ ਤਨ ਮਨ ਧਨ ਨਾਲ, ਜੇ ਅਸੀਂ ਮਿਹਨਤ ਕਰਾਂਗੇ ਨਾ ਤਨ ਮਨ ਨਾਲ, ਤੇ ਉਹਨੂੰ ਫਲ ਪਰਮਾਤਮਾ ਜ਼ਰੂਰ ਲਗਾਉਂਦਾ ਹੈ, ਜ਼ਰੂਰ ਕਿਰਪਾ ਹੁੰਦੀ ਹੈ, ਜ਼ਰੂਰ ਰਹਿਮਤ ਹੁੰਦੀ ਹੈ। ਇਸ ਗੱਲ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈ। ਜ਼ਰੂਰ ਕਿਰਪਾ ਹੁੰਦੀ ਹੈ, ਜ਼ਰੂਰ ਰਹਿਮਤ ਹੁੰਦੀ ਹੈ। ਇਹ ਗੱਲ ਗੁਰੂ ਪਾਤਸ਼ਾਹ ਕਹਿੰਦੇ ਨੇ। ਪਾਤਸ਼ਾਹ ਨੇ ਇਹ ਵੀ ਕਿਹਾ ਵੀ ਜੋ ਕੁਝ ਮੰਗੇਗਾ ਉਹ ਕੁਝ ਪਾਵੇਂਗਾ, ਆਪਣੇ ਗੁਰੂ ਤੇ ਭਰੋਸਾ ਰੱਖੀਂ ਤੇ ਉਹਦੇ ਉਪਦੇਸ਼ ਨੂੰ ਮੰਨੀਂ ਤੇ ਤੁਸਾ ਜਾਪ ਕਰਿਓ ਰੋਜ਼ ਨਿਰੰਤਰ। ਗੁਰੂ ਕਿਰਪਾ ਕਰਨ, ਮਿਹਰਾਂ ਕਰਨ, ਸਾਰੇ ਕਾਰਜਾਂ ਦੇ ਵਿੱਚ ਤੁਹਾਡੀ ਆਪਣੇ ਆਪ ਫਤਿਹ ਹੋ ਜਾਏਗੀ। ਬੇਨਤੀਆਂ ਪ੍ਰਵਾਨ ਕਰੋ ਜੀ। ਸੰਕਟ ਮੋਚਨ ਚੈਨਲ ਸ਼ਬਦ ਦੇ ਨਾਲ ਜੁੜੇ ਰਹੋ। ਨਵੀਆਂ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ ਸ਼ਬਦ ਦੇ ਉੱਤੇ, ਫੇਰ ਦੁਬਾਰਾ ਤੋਂ ਹਾਜ਼ਰੀ ਲਗਵਾਵਾਂਗੇ ਸੰਗਤ ਦੇ ਚਰਨਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।